ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਆਪਣੇ ਕਿਸਾਨ ਵੀਰਾਂ ਦੇ ਕਾਫੀ ਸਾਰੇ ਸਵਾਲ ਆ, ਕਹਿੰਦੇ ਯਾਰ ਸਾਡੇ ਕੱਦੂ ਕਰੇਲੇ ਦੀਆਂ ਵੱਲਾਂ ਵੱਧਦੀਆਂ ਤਾਂ ਬਹੁਤ ਆ, ਪਰੰਤੂ ਉਹਨਾਂ ਨੂੰ ਫਲ ਨਹੀਂ ਲੱਗਦਾ, ਕੀ ਕਰੀਏ? ਵੈਸੇ ਦੋਸਤੋ, ਜਿਹੜਾ ਮੈਂ ਤੁਹਾਨੂੰ ਅੱਜ ਫਾਰਮੂਲੇ ਦੱਸਣ ਜਾ ਰਿਹਾ, ਤੁਸੀਂ ਕਿਹੜੀ ਮਰਜ਼ੀ ਸਬਜ਼ੀ ਲਗਾਈ, ਚਾਹੇ ਕੱਦੂ ਆ, ਕਰੇਲੇ ਆ, ਟਿੰਡੀਆਂ, ਭਿੰਡੀਆਂ, ਚੌਲੇ ਆ, ਸਾਰੀਆਂ ਸਾਰੇ ਹਰ ਇੱਕ ਪ੍ਰਕਾਰ ਦੀ ਸਬਜ਼ੀ ਵਿੱਚ ਵਰਤ ਸਕਦੇ ਹੋ। ਜੇਕਰ ਤੁਹਾਡੀਆਂ ਵੱਲਾਂ ਵੱਧ ਰਹੀਆਂ, ਫਲ ਨਹੀਂ ਲੱਗਦਾ, ਤਾਂ ਤੁਸੀਂ ਕੀ ਕਰਨਾ, ਆਪਣੇ ਪਾਣੀ ਤੇ ਕੰਟਰੋਲ ਕਰਨਾ। ਤਾਂ ਤੁਸੀਂ ਪਾਣੀ ਘੱਟ ਲਾਓ। ਤੁਸੀਂ ਕੀ ਕਰਨਾ, ਪਾਣੀ ਉਦੋਂ ਲਾਉਣਾ ਜਦੋਂ ਦੁਪਹਿਰੇ ਵੇਖੋਗੇ ਨਾ ਇਹਦੇ ਪੱਤੇ ਮੁਰਝਾਏ ਜਿਹੇ ਹੁਣ ਹਲਕੇ ਜੇ, ਤਾਂ ਉਦੋਂ ਆਥਣੇ ਜੇ ਪਾਣੀ ਲਗਾ ਦਿਓ। ਮੇਰੇ ਕਹਿਣ ਦਾ ਮਤਲਬ ਕਿ ਆਪਾਂ ਹਲਕੀ ਜਿਹੀ ਔੜ ਲਵਾਉਣੀ ਆ। ਤਾਂ ਦੋਸਤੋ, ਜਿਹੜੇ ਕਿਸਾਨ ਵੀਰ ਕਹਿ ਰਹੇ ਆ ਸਾਡੇ ਕੱਦੂ ਕਰੇਲੇ ਦੀਆਂ ਵੱਲਾਂ ਨੂੰ ਫਲ ਨਹੀਂ ਲੱਗਦਾ ਜਾਂ ਸਾਡੇ ਕੱਦੂ ਕਰੇਲੇ ਦੀਆਂ ਵੱਲਾਂ ਗਰੋਥ ਹੀ ਨਹੀਂ ਕਰਦੀਆਂ, ਜੇਕਰ ਫਲ ਲੱਗਦਾ ਤਾਂ ਜਿਹੜਾ ਆਪਣਾ ਕੱਦੂ ਹੁੰਦਾ ਗਾ ਉਹਦਾ ਸਾਈਜ਼ ਹੀ ਬਹੁਤ ਛੋਟਾ ਰਹਿ ਜਾਂਦਾ, ਕਰੀਏ ਤਾਂ ਕਰੀਏ ਕੀ? ਤਾਂ ਦੋਸਤੋ, ਤੁਸੀਂ ਕੀ ਕਰਨਾ, ਇੱਕ ਤਾਂ ਲੈਣੀ ਹੈ ਸਵਾਹ, ਸਵਾਹ ਕਾਹੇ ਦੀ ਮਰਜ਼ੀ ਹੋਵੇ, ਬਸ ਸਵਾਹ ਹੋਣੀ ਚਾਹੀਦੀ ਆ। ਤੇ ਦੂਜਾ ਗਲੀ ਸੜੀ ਰੂੜੀ ਦੀ ਖਾਦ। ਯਾਦ ਰਹੇ, ਆਪਾਂ ਗਲੀ ਸੜੀ ਰੂੜੀ ਦੀ ਖਾਦ ਲੈਣੀ ਆ, ਠੀਕ ਹੈ ਨਾ। ਦੋਨਾਂ ਨੂੰ ਮਿਕਸ ਕਰਕੇ ਆਪਣੇ ਜਿਹੜੇ ਕੱਦੂ ਕਰੇਲੇ ਆ ਜਾਂ ਹੋਰ ਕੋਈ ਵੀ ਸਬਜ਼ੀ ਆ, ਉਹਨੂੰ ਉਹਨਾਂ ਦੀ ਜੜ੍ਹਾਂ ਦੇ ਕੋਲ ਮਿੱਟੀ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਪਾ ਦਿਓ ਤੇ ਉੱਪਰ ਲਾ ਦਿਓ ਪਾਣੀ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਜਿਹੜੀ ਸਬਜ਼ੀ ਉਹਨੂੰ ਤਾਕਤ ਮਿਲੂਗੀ, ਤੁਹਾਡੇ ਫਲ ਵੀ ਵੱਧ ਆਉਣਗੇ ਤੇ ਜਿਹੜਾ ਫਲ ਦਾ ਸਾਈਜ਼ ਹੋਊਗਾ, ਜਿਹੜਾ ਕੱਦੂ ਹੋਊਗਾ, ਉਹ ਵੀ ਬਹੁਤ ਜ਼ਿਆਦਾ ਡਬਲ ਹੋਊਗਾ ਤੇ ਖਾਣ ਦੇ ਵਿੱਚ ਵੀ ਸਵਾਦ ਹੋਊਗਾ। ਤੇ ਤੀਜਾ ਆਪਾਂ ਹੋਰ ਕੀ ਕੰਮ ਕਰਨਾ ਕਿ ਫਲ ਵੱਧ ਤੋਂ ਵੱਧ ਆਉਣ, ਤਾਂ ਕੀ ਕਰਨਾ ਆਪਾਂ, ਕੀ ਕਰਨਾ, ਇੱਕ ਤਾਂ ਲੈਣੀ ਹੈ ਚਾਹ ਪੱਤੀ, ਅੱਧੇ ਚਮਚ ਤੋਂ ਵੀ ਥੋੜ੍ਹੀ ਜਿਹੀ ਘੱਟ ਚਾਹ ਪੱਤੀ ਲੈਣੀ ਆ। ਤੇ ਦੂਜਾ ਆਪਾਂ ਕੀ ਕਰਨਾ, ਤੀਹ ਚਾਲੀ ਗ੍ਰਾਮ ਲੈਣੀ ਆ ਖਲ। ਇਸ ਨੂੰ ਇੱਕ ਲੀਟਰ ਪਾਣੀ ਦੇ ਵਿੱਚ ਚੌਵੀ ਘੰਟੇ ਲਈ ਰੱਖ ਲੈਣਾ। ਚੌਵੀ ਘੰਟਿਆਂ ਦੇ ਬਾਅਦ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਈ ਤਾਂ ਇਸ ਨੂੰ ਆਪਣੇ ਕੱਦੂ ਕਰੇਲੇ ਜਿਹੜੀ ਹੁੰਦੀ ਹੈ ਜਾਂ ਕੋਈ ਵੀ ਮਰਜ਼ੀ ਸਬਜ਼ੀ ਹੈ, ਭਿੰਡੀ ਆ ਚਾਹੇ, ਉਸ ਦੀਆਂ ਜੜ੍ਹਾਂ ਦੇ ਵਿੱਚ ਪਾ ਦੇਣਾ ਸ਼ਾਮ ਦੇ ਸਮੇਂ। ਯਾਦ ਰਹੇ, ਇਹ ਪਾਉਣ ਤੋਂ ਬਾਅਦ ਆਪਾਂ ਪਾਣੀ ਲਗਾਉਣਾ। ਜੇਕਰ ਪਾਣੀ ਲਗਾਉਣਾ ਤੇ ਇਹ ਪਾਉਣ ਤੋਂ ਪਹਿਲਾਂ ਲਾ ਸਕਦੇ ਹੋ, ਬਾਅਦ ਦੇ ਵਿੱਚ ਆਪਾਂ ਪਾਣੀ ਲਾਉਣਾ। ਤੇ ਇਹ ਫਾਰਮੂਲਾ ਤਿੰਨ ਚਾਰ ਦਿਨਾਂ ਬਾਅਦ ਦੁਬਾਰੇ ਫੇਰ ਰਿਪੀਟ ਕਰੋ। ਤਾਂ ਦੋਸਤੋ, ਯਾਦ ਰਹੇ, ਜਿਹੜਾ ਇਹ ਫਾਰਮੂਲਾ ਸਰ੍ਹੋਂ ਦੀ ਖਲ ਵਾਲਾ, ਇਹ ਆਪਣੀ ਇੱਕ ਵੱਲ ਲਈ ਆ। ਤਾਂ ਦੋਸਤੋ, ਜੇਕਰ ਤੁਸੀਂ ਇਹ ਸਭ ਕੁਝ ਕਰਦੇ ਹੋ, ਦੇਖੋ ਬਿਲਕੁਲ ਫ੍ਰੀ ਦੇ ਵਿੱਚ ਹੀ ਆਪਣੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ। ਇਸ ਤੋਂ ਇਲਾਵਾ ਜੇਕਰ ਕਿਸੇ ਕੀਟ ਨੇ ਹਮਲਾ ਕਰਤਾ, ਤੁਹਾਡੇ ਸਬਜ਼ੀ ਦੇ ਪੱਤੇ ਇਕੱਠੇ ਜੇ ਹੋ ਰਹੇ ਆ, ਤਾਂ ਆਪਾਂ ਨੀਮ ਆਇਲ, ਜਿਹਨੂੰ ਨਿੰਮ ਦਾ ਤੇਲ ਕਹਿ ਦਿੰਦੇ ਆ, ਇਸ ਦੀ ਸਪਰੇਅ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਤੁਹਾਡੀ ਵੱਲ ਦੇ ਜਿਹੜੇ ਫੁੱਲ ਆ ਉਹ ਮੱਚ ਰਹੇ ਆ ਜਾਂ ਸਾਰੀ ਵੱਲ ਮੱਚ ਰਹੀ ਆ, ਤਾਂ ਆਪਾਂ ਫਟਕੜੀ, ਚਿੱਟੀ ਫਟਕੜੀ ਲੈਣੀ ਆ। ਆਪਾਂ ਕੀ ਕਰਨਾ, ਜਦੋਂ ਹੀ ਆਪਾਂ ਆਪਣੀ ਸਬਜ਼ੀ ਨੂੰ ਪਾਣੀ ਲਗਾਉਣਾ ਤਾਂ ਨੱਕੇ ਦੇ ਉੱਪਰ ਇਹ ਚਿੱਟੀ ਫਟਕੜੀ ਰੱਖ ਦੇਣੀ ਆ ਤੇ ਦੁਬਾਰਾ ਰਿਪੀਟ ਆਪਾਂ ਕਰਨੀ ਆ ਦਸ ਪੰਦਰਾਂ ਦਿਨਾਂ ਬਾਅਦ, ਤੁਹਾਡੀ ਇਹ ਸਮੱਸਿਆ ਵੀ ਦੂਰ ਹੋ ਜਾਵੇਗੀ। ਜਾਂ ਫਿਰ ਜੇਕਰ ਜ਼ਿਆਦਾ ਸਮੱਸਿਆ ਬਣੀ ਹੋਈ ਆ ਤਾਂ ਇਸੇ ਚਿੱਟੀ ਫਟਕੜੀ ਨੂੰ ਆਪਾਂ ਕੀ ਕਰਨਾ, ਇੱਕ ਲੀਟਰ ਪਾਣੀ ਦੇ ਵਿੱਚ ਅੱਧੇ ਘੰਟੇ ਲਈ ਰੱਖ ਦੇਣਾ। ਅੱਧੇ ਘੰਟੇ ਬਾਅਦ ਇਹ ਚਿੱਟੀ ਫਟਕੜੀ ਆਪਾਂ ਬਾਹਰ ਕੱਢ ਲੈਣੀ ਹੈ। ਯਾਦ ਰਹੇ ਦੋਸਤੋ, ਅੱਧਾ ਪੌਣਾ ਘੰਟਾ ਐਂਡ ਆ। ਜੇਕਰ ਇਸ ਤੋਂ ਜ਼ਿਆਦਾ ਸਮਾਂ ਹੋ ਗਿਆ ਫਿਰ ਆਪਾਂ ਇਹ ਚਿੱਟੀ ਫਟਕੜੀ ਵਾਲਾ ਪਾਣੀ ਯੂਜ਼ ਨਹੀਂ ਕਰਨਾ, ਨਹੀਂ ਤਾਂ ਆਪਣੇ ਲਈ ਖਤਰੇ ਵਾਲੀ ਘੰਟੀ ਹੋਵੇਗੀ। ਤਾਂ ਦੋਸਤੋ, ਆਪਾਂ ਕੀ ਕਰਨਾ, ਅੱਧੇ ਘੰਟੇ ਲਈ ਇਹ ਇੱਕ ਲੀਟਰ ਪਾਣੀ ਦੀ ਚਿੱਟੀ ਫਟਕੜੀ ਰੱਖ ਦਿੱਤੀ, ਅੱਧੇ ਘੰਟੇ ਬਾਅਦ ਚਿੱਟੀ ਫਟਕੜੀ ਬਾਹਰ ਕੱਢ ਲਈ। ਜਿੰਨਾ ਪਾਣੀ ਹੋਊਗਾ, ਇੱਕ ਲੀਟਰ ਆ, ਦੋ ਲੀਟਰ ਆ, ਚਾਹੇ ਦਸ ਲੀਟਰ ਆ, ਉਨਾ ਹੀ ਸਾਦਾ ਪਾਣੀ ਲੈਣਾ ਤੇ ਇਸ ਦੀ ਸਪਰੇਅ ਸਾਰੀ ਸਬਜ਼ੀ ਉੱਪਰ ਕਰ ਦੇਣੀ ਆ। ਤਾਂ ਦੇਖਿਆ ਦੋਸਤੋ, ਬਿਲਕੁਲ ਫ੍ਰੀ ਵਾਂਗ ਹੀ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਤਾ, ਬਿਲਕੁਲ ਆਰਗੈਨਿਕ ਤਰੀਕੇ ਨਾਲ। ਆਪਾਂ ਕੋਈ ਜ਼ਹਿਰ ਨਹੀਂ ਵਰਤਿਆ, ਬਿਲਕੁਲ ਜੈਵਿਕ ਆਰਗੈਨਿਕ ਤਰੀਕੇ ਨਾਲ ਆਪਣੀ ਸਬਜ਼ੀ ਤਿਆਰ ਹੋਵੇਗੀ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।